ਇਹ ਆਪਣੀ ਗੱਡੀ ਸੈਂਟਰੋ ਹੈ ਜੀ, 2006 ਮਾਡਲ। ਪਾਸਿੰਗ ਪੂਸਿੰਗ ਤਾਂ ਇਹਦੀ ਟੱਪੀ ਹੋਈ ਹੈਗੀ। ਵੈਸੇ ਆਪਾਂ ਨੇ ਇਹ ਘਰ ਰੱਖਣ ਵਾਸਤੇ ਖਰੀਦੀ ਸੀਗੀ, ਵੀ ਜ਼ਿਆਦਾ ਕੰਮ ਤਾਂ ਹੈ ਨਹੀਂ ਇਹਦਾ, ਵੀ ਬਾਹਰ ਅੰਦਰ ਕੋਈ ਜ਼ਿਆਦਾ ਤਾਂ ਨਹੀਂ ਜਾਂਦੇ ਗੇ, ਲੋਕਲ ਹੀ ਚਲਾਉਂਦੇ ਹੈਗੇ। ਇਹ ਮਤਲਬ ਕਿ ਵੀ ਸਾਰੀ ਪਾਵਰ ਹੈਗੀ, ਪਾਵਰ ਸਟੀਅਰਿੰਗ, ਪਾਵਰ ਵਿੰਡੋ, ਆਹ ਚਾਰੇ ਪਾਵਰਾਂ, ਚਾਰੇ ਵਿੰਡੋਆਂ ਪਾਵਰ ਨੇ ਇਹਦੀਆਂ। ਆਹ ਦੇਖੋ, ਆਹ ਦੇਖੋ, ਪਿਛਲੀ ਇੱਥੋਂ ਕੰਟਰੋਲ ਹੁੰਦੀ ਆ ਪਿਛਲੀ ਪਾਵਰ ਵਿੰਡੋ। ਬਾਕੀ ਗੇਅਰ ਗੂਰ ਗੱਡੀ ਦਾ ਜਮਾ ਓਕੇ ਪਿਆ ਗਾ। ਤੇ ਬਾਹਰੋਂ ਵੀ ਇਹਦੀ ਕੰਡੀਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਪਿਛਲੀਆਂ ਸੀਟਾਂ ਵੀ ਪੂਰੀਆਂ ਸਾਫ਼ ਪਈਆਂ ਨੇ, ਫਰੰਟ ਵਾਲੀਆਂ ਵੀ ਸਾਫ਼ ਪਈਆਂ ਨੇ ਸੀਟਾਂ। ਗੱਡੀ ਪੂਰੀ ਵਧੀਆ ਚੱਲਦੀ ਹਾਲਤ 'ਚ ਹੈ। ਬਾਕੀ ਇਹਦਾ ਇੰਜਣ ਵਗੈਰਾ ਤੁਹਾਨੂੰ ਮੈਂ ਬਾਹਰ ਬੋਨਟ ਖੋਲ੍ਹ ਕੇ ਦਿਖਾਉਣਾ ਗਾ। ਬਾਕੀ ਇਹਦਾ ਨਾ ਜਿਵੇਂ ਮਤਲਬ ਕਿ ਗੇਅਰ ਦਾ ਨਾ ਥੋੜ੍ਹਾ ਜਿਹਾ ਗੇਅਰ ਦਾ ਪੈਰ ਜਿਹਾ ਨਾ ਇਹਦਾ ਪੈਣ ਵਾਲਾ ਸੀਗਾ, 400-500 ਰੁਪਏ ਦਾ ਕੰਮ ਸੀਗਾ, ਉਹ ਮੈਂ ਕਰਵਾ ਲਿਆ। ਬਾਕੀ ਪਾਵਰ ਵਾਲੀਆਂ ਵਿੰਡੋਆਂ ਵੁੰਡੋਆਂ ਸਾਰੀਆਂ ਚੱਲਦੀਆਂ ਨੇਗੀਆਂ, ਪਾਵਰ ਸਟੀਅਰਿੰਗ ਵਗੈਰਾ, ਇੰਜਣ ਵਗੈਰਾ ਸਾਰਾ ਓਕੇ ਹੈਗਾ। ਤੇ ਮੈਂ ਤੁਹਾਨੂੰ ਦਿਖਾਉਣਾ ਬਾਹਰੋਂ ਫਿਰ। ਬਾਕੀ ਆਪਾਂ ਜਿਹੜੀ ਨਾ ਗੱਡੀ ਬਾਕੀ ਤਾਂ ਸਹੀ ਹੈਗੀ, ਓਕੇ ਪਈ ਹੈਗੀ। ਤੇ ਬਸ ਇਹਦਾ ਸਲੈਂਸਰ, ਇੱਕ ਸਲੈਂਸਰ ਦੇ ਵਿੱਚ ਮੋਰੀਆਂ ਹੋਈਆਂ ਹੋਈਆਂ ਨੇਗੀਆਂ, ਗਲਿਆ ਪਿਆ ਹੈਗਾ। ਇੱਕ ਸਲੈਂਸਰ ਦਾ ਥੋੜ੍ਹਾ ਜਿਹਾ ਦੇਖਦੇ ਹਾਂ, ਜਾਂ ਤਾਂ ਨਵਾਂ ਹੀ ਪਵਾਵਾਂਗੇ ਜੇ ਬਾਹਲਾ ਮਹਿੰਗਾ ਨਾ ਹੋਇਆ, ਨਹੀਂ ਤਾਂ ਫਿਰ ਪੁਰਾਣਾ ਲੱਭੀ ਜਾਂਦਾ ਕਬਾੜ ਦੇ ਵਿੱਚੋਂ। ਤੇ ਪੁਰਾਣਾ ਮਿਲ ਜੇ ਤਾਂ ਬਾਹਲੀ ਵਧੀਆ ਗੱਲ ਆ। ਇਸੇ ਦੀ ਦੇਖਾਂਗੇ ਰਿਪੇਅਰ ਪੂਰ ਹੋ ਜੇ। ਵੈਸੇ ਗੱਡੀ ਬਈ ਆਪਾਂ ਨੂੰ ਪੂਰੀ ਜਚੀ ਪਈ ਹੈਗੀ। ਮੈਨੂੰ ਆਇਆ ਨਾ ਮੇਰੇ ਮਨ 'ਚ ਵੀ ਇਹਦੇ ਨਾਲ ਵਧੀਆ ਇਹਨੂੰ ਰੱਖਣਾ ਘਰੇ ਸ਼ੌਂਕ ਦੇ ਨਾਲ, ਕਿਉਂਕਿ ਆਪਾਂ ਕਿਹੜਾ ਬਾਹਲੀ ਦੂਰ ਜਾਣਾ ਹੁੰਦਾ ਗਾ, ਆਪਾਂ ਤਾਂ ਬਸ ਆਹੀ 10-20 ਕਿਲੋਮੀਟਰ ਵਾਲੇ ਆਂਗੇ, ਬਸ ਇੰਨੀ ਕੁ ਦੂਰ ਹੀ ਜਾਂਦੇ ਹੁੰਦੇ ਹੈਗੇ। ਥੋੜ੍ਹਾ ਬਹੁਤ ਇੱਥੇ ਬਸ ਗੇੜੇ ਗੂੜੇ ਦੇ ਕੇ ਖੜ੍ਹਾ ਦਿੰਦੇ ਹੈਗੇ। ਵੈਸੇ ਗੱਡੀ ਬਈ ਪੇਂਟ ਪੂੰਟ ਸਹੀ ਪਿਆ ਹੈਗਾ, ਬਸ ਥੋੜ੍ਹੀ ਜਿਹੀ ਰਬਿੰਗ ਰੂਬਿੰਗ ਇਹ 'ਤੇ ਕਰਵਾ ਦਾਂਗੇ, ਬਾਕੀ ਦੇਖਦੇ ਹਾਂ।